ਕਿਸਾਨੀ ਦੇ ਮੁੱਦਿਆਂ ਦੇ ਨਾਲ ਨਾਲ ਖਾਸ ਕਰ ਇਮੀਗ੍ਰੇਸ਼ਨਾਂ ਦਾ ਬਹੁਤ ਵੱਡਾ ਮਸਲਾ ਹੈ। ਟਰੈਵਲ ਏਜੰਟ ਸਮੇਂ-ਸਮੇਂ ਤੇ ਫਰਾਡ ਦੇ ਨਾਮ ਦੇ ਨਾਲ ਵੀ ਜਾਣੇ ਜਾਂਦੇ ਨੇ।
ਪੰਜਾਬ ਦੇ ਵਿੱਚ ਟੋਟਲ ਮੈਂ ਕਹਿੰਦਾ ਇਮੀਗ੍ਰੇਸ਼ਨ ਇੰਨੇ ਕੁ ਵਧੇ ਪਏ ਨੇ, ਉਨੀਆਂ ਭੇਡਾਂ ਨਹੀਂ ਹੋਣੀਆਂ ਪੰਜਾਬ ਦੇ ਵਿੱਚ ਜਿੰਨੇ ਇਮੀਗ੍ਰੇਸ਼ਨ ਵਧੇ ਪਏ ਨੇ। ਜਦੋਂ ਦੋ ਚਾਰ ਸਾਲ ਸਮਾਂ ਪੈ ਗਿਆ ਵਿੱਚ ਤਾਂ ਲੋਕਾਂ ਨੂੰ ਪਤਾ ਲੱਗਣਾ ਲੱਗਿਆ ਕਿ ਲੋਕਾਂ ਦੇ ਨਾਲ ਠੱਗੀਆਂ ਹੋ ਰਹੀਆਂ ਨੇ, ਲੋਕ ਜਿਹੜੇ ਖਾਸ ਕਰ ਪਿੰਡਾਂ ਦੇ ਨੇ ਉਹ ਠੱਗੇ ਜਾ ਰਹੇ ਨੇ। ਤਾਂ ਉਸ ਸਮੇਂ ਦੌਰਾਨ ਸਾਡੇ ਕੋਲ ਲੋਕਾਂ ਨੇ ਪਹੁੰਚ ਕੀਤੀ, ਕਿਉਂਕਿ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਲੰਮੇ ਸਮੇਂ ਤੋਂ ਇਹ ਜਿਹੜੇ ਇਮੀਗ੍ਰੇਸ਼ਨ ਦੇ ਮੁੱਦੇ ਆ ਜਾਂ ਲੋਕਾਂ ਦੀ ਜਿਹੜੀ ਲੜਾਈ ਆ ਉਹਨੂੰ ਲੜਦੇ ਆ ਰਹੇ ਆ। ਕਿ ਬਹੁਤ ਸਾਰੇ ਲੋਕ ਨੇ ਜਿਹੜੇ ਇਮੀਗ੍ਰੇਸ਼ਨ ਦੇ ਜਿਹੜੇ ਨਾਂ ਤੇ ਜਿਨ੍ਹਾਂ ਲੋਕਾਂ ਨਾਲ ਠੱਗੀ ਹੋਈ ਹੁੰਦੀ ਉਹਨਾਂ ਦੇ ਨਾਲ ਜਾਂਦੇ ਆ। ਇਮੀਗ੍ਰੇਸ਼ਨ ਦੇ ਵਾਲੇ ਦਫ਼ਤਰਾਂ ਵਾਲੇ ਜਿਹੜੇ ਉਹਨਾਂ ਨੇ ਗੁੰਡੇ ਰੱਖੇ ਹੋਏ ਨੇ ਜਾਂ ਸੈਟਿੰਗਾਂ ਕਰਨ ਵਾਸਤੇ ਉਹਨਾਂ ਨੇ ਬੰਦੇ ਰੱਖੇ ਹੋਏ ਨੇ। ਜਦੋਂ ਕੋਈ ਜਾ ਕੇ ਉੱਥੇ ਚਾਰ ਬੰਦੇ ਲੈ ਕੇ ਬੈਠ ਜਾਂਦਾ ਤਾਂ ਉੱਥੇ ਪਹਿਲਾਂ ਇਸ਼ਾਰੇ ਵੱਜਣੇ ਸ਼ੁਰੂ ਹੋ ਜਾਂਦੇ ਜਾਂ ਹੱਥ ਦੇ ਵਿੱਚ ਇੱਦਾਂ ਦਾ ਖਾਜ ਕਰਨੀ ਸ਼ੁਰੂ ਕਰ ਦਿੰਦੇ ਕਿ ਆਪਾਂ ਕੋਈ ਨਾ ਕੋਈ ਸੈਟਿੰਗ ਕਰ ਲਈਏ। ਸਾਡੀ ਜਥੇਬੰਦੀ ਅੱਜ ਤੱਕ ਪੰਜਾਬ ਦੇ ਵਿੱਚ ਤਕਰੀਬਨ ਦਸ ਬਾਰਾਂ ਕਰੋੜ ਰੁਪਏ ਮੈਂ ਪਹਿਲਾਂ ਤੋਂ ਕਢਵਾਇਆ। ਡਾਕਟਰ ਰੀਤ ਕੌੜਾ ਤੇ ਉਹਦੇ ਹਸਬੈਂਡ ਆ ਕੁਲਵੀਰ ਕੌੜਾ, ਉਹਨਾਂ ਵੱਲੋਂ ਯੈਲੋ ਲੀਫ ਇਮੀਗ੍ਰੇਸ਼ਨ ਨਾਮ ਤੇ ਬਿਆਸੀ ਸੈਕਟਰ ਦੇ ਵਿੱਚ ਸੀਗਾ ਉਹਨਾਂ ਦਾ ਆਫਿਸ, ਤੇ ਬਾਕੀ ਪੂਰੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਅੱਠ ਦੇ ਕਰੀਬ ਆਫਿਸ ਹਨ, ਜਿੱਥੇ ਸੌ ਦੇ ਕਰੀਬ EMPLOYEES ਜਿਹੜੇ ਜੋਬ ਕਰਦੇ ਸੀ ਤੇ ਪੰਦਰਾਂ ਸੌ ਤੋਂ ਵੱਧ ਲੋਕਾਂ ਦੇ ਨਾਲ ਉਹਨਾਂ ਲੋਕਾਂ ਨੇ ਠੱਗੀ ਮਾਰੀ ਆ।
ਹੂੰ ਹੂੰ ਹੂੰ
ਛੇ ਸੌ ਕਰੋੜ ਦੇ ਕਰੀਬ ਅਸੀਂ ਅੰਦਾਜ਼ਾ ਲਾਇਆ ਸੀ।
ਇਮੀਗ੍ਰੇਸ਼ਨ ਏਜੰਟਾਂ ਨੂੰ ਪੈਸੇ ਦੇਣ ਦੇ ਮਸਲੇ ਦੇ ਉੱਪਰ ਇਕੱਲੇ ਟਰੈਵਲ ਏਜੰਟ ਜਾਂ ਫਰਜ਼ੀ ਏਜੰਟ ਹੀ ਜ਼ਿੰਮੇਦਾਰ ਨੇ, ਪਰ ਇਹ ਇਹਦੇ ਵਿੱਚ ਦੋਸ਼ੀ ਵੀ ਲੋਕਾਂ ਨੂੰ ਸਮਝਿਆ ਜਾ ਜਾ- ਜਾ ਸਕਦਾ ਜਿਹੜੇ ਲੱਖਾਂ ਦੇ ਹਿਸਾਬ ਦੇ ਨਾਲ ਅਮਾਉਂਟ ਦੇ ਕੇ ਘਰਾਂ ਨੂੰ ਚਲੇ ਜਾਂਦੇ ਨੇ।
ਇੰਨੇ ਕੁ ਪੜ੍ਹੇ ਲਿਖੇ ਲੋਕ ਵੀ ਆਏ ਨੇ ਸਾਡੇ ਕੋਲ, ਜਿਨ੍ਹਾਂ ਨੇ ਬੜੇ ਸੌਖੇ ਤਰੀਕੇ ਨਾਲ ਉਹਨਾਂ ਤੋਂ ਠੱਗੀ ਖਾ ਲਈ, ਤੇ ਹੁਣ ਉਹ ਉਹ ਵੀ ਵਿਚਾਰੇ ਉਸੇ ਕਤਾਰ ਵਿੱਚ ਨੇ ਜਿਹੜੀਆਂ ਕਤਾਰਾਂ ਦੇ ਵਿੱਚ ਪਿੰਡਾਂ ਵਾਲੇ ਲੋਕ ਨੇ।
ਹੂੰ
ਗੇਮ ਹੀ ਇੱਦਾਂ ਤਿਆਰ ਕੀਤੀ ਸੀ ਕਿ ਜਿਹੜਾ ਬੰਦਾ ਇਹਨਾਂ ਦੇ ਆਫਿਸ ਆਉਂਦਾ ਸੀਗਾ ਉਹ ਕਹਿੰਦੇ ਸੀ ਵੀ ਇੱਕ ਤਾਂ ਪੇਮੈਂਟ ਤੁਸੀਂ ਅੱਧੀ ਸਾਨੂੰ ਕੈਸ਼ ਦੇ ਦਿਓ, ਅੱਧੀ ਸਾਡੇ ਅਕਾਊਂਟ 'ਚ ਪਾ ਦਿਓ। ਜਿਹੜੀ ਪਹਿਲਾਂ ਪਾਉਂਦੇ ਸੀ ਉਹ ਅਕਾਊਂਟ 'ਚ ਪਵਾ ਲੈਂਦੇ ਸੀ, ਉਹਦੀਆਂ ਸਾਨੂੰ ਰਸੀਦਾਂ ਦੇ ਦਿੰਦੇ ਸੀ ਲੋਕਾਂ ਨੂੰ ਕਿ ਆਹ ਚੱਕੋ ਤੁਹਾਡੇ ਇੰਨੇ ਪੈਸੇ ਸਾਡੇ ਲਾਗੇ, ਆਹ ਜੀ ਐਸ ਟੀ ਨੰਬਰ ਆ, ਆਹ ਰਸੀਦ ਚੱਕੋ।
ਹੂੰ
ਜਿਹੜੇ ਪੈਸਿਆਂ ਦਾ ਇਹਨਾਂ ਨੇ ਘਪਲਾ ਕਰਨਾ ਹੁੰਦਾ ਸੀ ਉਹ ਪੈਸੇ ਇਹ ਕੈਸ਼ ਲੈਂਦੇ ਸੀ। ਮੰਨ ਲਓ ਇੱਕ ਬੰਦੇ ਦੇ ਕੇਸ ਦੇ ਇਹਨਾਂ ਨੇ ਬਾਰਾਂ ਲੱਖ ਰੁਪਈਆ ਮੁਕਾਇਆ, ਛੇ ਅਕਾਊਂਟ 'ਚ ਲੈ ਲਿਆ, ਛੇ ਬਾਈ ਹੈਂਡ ਲੈ ਲਿਆ।
ਹੂੰ
ਇਸ ਤਰੀਕੇ ਦੇ ਨਾਲ, ਕਿਉਂਕਿ ਜਿਹੜਾ ਕੈਸ਼ ਲੈਂਦੇ ਉਹਦਾ ਕੋਈ ਰਿਕਾਰਡ ਨਹੀਂ ਹੁੰਦਾ। ਵੀਜ਼ਾ ਲੈਂਡ, ਯੈਲੋ ਲੀਫ, ਸਰਦਾ ਸਰਦਾਰ ਵੀਜ਼ਾ ਤੇ ਪੰਜ ਛੇ ਨਾਵਾਂ ਦੇ ਹੋਰ ਇਮੀਗ੍ਰੇਸ਼ਨ ਸੀ ਜਿਨ੍ਹਾਂ ਦੇ ਵਿੱਚ ਲੋਕਾਂ ਨੇ ਕਰੋੜਾਂ ਰੁਪਏ ਇਹਨਾਂ ਨੂੰ ਦਿੱਤੇ।
ਹੂੰ ਰੀਤ ਕੌੜਾ ਦੇ ਕੋਲ ਇਸ ਤਰ੍ਹਾਂ ਦੀ ਪਾਵਰ ਕਿਹੜੀ ਸੀ ਜਿਹੜੇ ਇੰਨੇ ਪੈਸੇ ਲੈ ਕੇ ਰਫੂ ਚੱਕਰ ਹੋ ਗਏ?
ਜਿਹੜਾ ਆਮ ਆਦਮੀ ਪਾਰਟੀ ਦਾ ਮੀਤ ਹੇਰ ਜਿਹੜੇ ਮੰਤਰੀ ਬਣੇ ਨੇ ਹੁਣ, ਐਮਪੀ ਬਣੇ ਨੇ ਹੁਣ, ਉਹਨਾਂ ਨੇ ਉਹਨਾਂ ਨੂੰ ਬੈਸਟ ਇਮੀਗ੍ਰੇਸ਼ਨ ਦਾ ਅਵਾਰਡ ਦੇ ਕੇ ਸਨਮਾਨਿਤ ਕੀਤਾ ਕਿਸੇ ਪ੍ਰੋਗਰਾਮ ਦੇ ਵਿੱਚ।
ਹੂੰ
ਜਿਹੜੇ ਖੱਟੜ ਸਾਹਿਬ ਸਾਬਕਾ ਸੀਐਮ ਸੀਗੇ ਹਰਿਆਣੇ ਦੇ, ਉਹਨਾਂ ਵੱਲੋਂ ਉਹ ਜਿਹੜੇ ਡਾਕਟਰ ਰੀਤ ਕੌੜਾ ਹੈ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਬੈਸਟ ਇਮੀਗ੍ਰੇਸ਼ਨ ਦਾ ਅਵਾਰਡ ਦੇ, ਕਿਉਂਕਿ ਉਨਤਾਲੀ ਐਫ ਆਈ ਆਰਜ਼ ਜਿਹੜੀਆਂ ਮਟੌਰ ਥਾਣੇ ਦੇ ਵਿੱਚ ਨੇ, ਚੌਵੀ ਐਫ ਆਈ ਆਰ ਜਿਹੜੀਆਂ ਬਿਆਸੀ ਸੈਕਟਰ ਵਾਲੇ ਥਾਣੇ 'ਚ ਨੇ।
T V eighty-four ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਕਈ ਸਦੀਆਂ ਪਹਿਲਾਂ ਪੰਜਾਬ ਤੋਂ ਵਿਦੇਸ਼ਾਂ ਦੇ ਵੱਲੇ ਜਾਣ ਦਾ ਪ੍ਰਵਾਸ ਦਾ ਪੱਕਾ ਰੁਝਾਨ ਬਣਦਾ ਏ, ਔਰ ਇਸੇ ਨੂੰ ਲੈ ਕੇ ਜੇ ਮੌਜੂਦਾ ਸਮੇਂ ਦੇ ਦਰਮਿਆਨ ਦੀ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਪੰਜਾਬ ਨੂੰ, ਭਾਰਤ ਨੂੰ ਛੱਡ ਕੇ ਵਿਦੇਸ਼ਾਂ ਦੇ ਬਹੁਤ ਸਾਰੇ ਵਿਕਸਿਤ ਨਿਜ਼ਾਮ ਦੇ ਵੱਲੇ ਜਾਣ ਦਾ ਪੱਕੇ ਤੌਰ ਤੇ ਰੁਝਾਨ ਰੱਖਦੇ ਨੇ, ਤੇ ਅਜਿਹੇ ਦੇ ਵਿੱਚ ਬਹੁਤ ਸਾਰੇ ਅਜਿਹੇ ਫਰਜ਼ੀ ਇਮੀਗ੍ਰੇਸ਼ਨ ਵੀ ਨੇ ਜਿਹੜੇ ਉਹਨਾਂ ਲੋਕਾਂ ਦੇ ਕੋਲੋਂ ਪੈਸੇ ਵੀ ਬਟੋਰਦੇ ਨੇ ਤੇ ਉਹਨਾਂ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਵੀ ਕਰਨਾ ਪੈਂਦਾ ਏ। ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਵੱਲੋਂ ਜਿਹੜੇ ਸੂਬਾ ਪ੍ਰਧਾਨ ਨੇ ਉਹਨਾਂ ਦੇ ਵੱਲੋਂ ਇੱਕ ਅਜਿਹਾ ਫੈਸਲਾ ਲਿਆ ਗਿਆ ਏ ਕਿ ਉਹਨਾਂ ਏਜੰਟਾਂ ਦੀ ਖਿਲਾਫਤ ਕੀਤੀ ਜਾਵੇ ਅਤੇ ਲੋਕਾਂ ਨੂੰ ਬਣਦਾ ਹੋਇਆ ਉਹਨਾਂ ਦਾ ਜਿਹੜਾ ਇਨਸਾਫ ਹੈ ਜਾਂ ਉਹਨਾਂ ਦੇ ਨਾਲ ਜਸਟਿਸ ਹੋ ਸਕੇ। ਗੱਲਬਾਤ ਕਰਦੇ ਆ, ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਮੁੱਖ ਆਗੂ ਪ੍ਰਧਾਨ ਸੁਖ ਗਿੱਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਬਹੁਤ ਬਹੁਤ ਧੰਨਵਾਦ ਸਰਦਾਰ ਜੀ, ਤੁਸੀਂ ਇਹ ਸਮਾਂ ਕੱਢ ਕੇ ਸਾਡੇ ਕੋਲ ਇੰਟਰਵਿਊ ਕਰਨ ਵਾਸਤੇ ਆਏ ਹੋ, ਧੰਨਵਾਦ ਤੁਹਾਡਾ ਵੀ।
ਜੀ ਜੀ ਬਾਈ ਜੀ, ਕਿਸਾਨੀ ਦੇ ਮੁੱਦਿਆਂ ਦੇ ਨਾਲ ਨਾਲ ਖਾਸ ਕਰ ਇਮੀਗ੍ਰੇਸ਼ਨਾਂ ਦਾ ਬਹੁਤ ਵੱਡਾ ਮਸਲਾ ਹੈ। ਟਰੈਵਲ ਏਜੰਟ ਸਮੇਂ-ਸਮੇਂ ਤੇ ਫਰਾਡ ਦੇ ਨਾਮ ਦੇ ਨਾਲ ਵੀ ਜਾਣੇ ਜਾਂਦੇ ਨੇ, ਤੇ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਦੀ ਜ਼ਰੂਰਤ ਕਿਉਂ ਜਾਪਦੀ ਹੈ?
ਜੀ।
ਤੁਹਾਡਾ ਸ਼ੌਂਕ ਹੈ ਉਹਨਾਂ ਲੋਕਾਂ ਦੇ ਵਾਸਤੇ ਲੜਨਾ ਜਾਂ ਫਿਰ ਕਿਸੇ ਤਰੀਕੇ ਦੀ ਤੁਹਾਡੀ ਵੀ ਮਜਬੂਰੀ ਬਣ ਗਈ ਹੈ?
ਸਰਦਾਰ ਸਾਹਿਬ, ਪਿਛਲੇ ਕਾਫੀ ਲੰਮੇ ਸਮੇਂ ਤੋਂ ਜਦੋਂ ਤੋਂ ਜ਼ਿਆਦਾ ਦੇਖਿਆ ਮੈਂ ਆਪਣੇ ਖਾਸ ਕਰ ਪੰਜਾਬ ਦੇ ਵਿੱਚੋਂ ਸਾਡੇ ਬੱਚਿਆਂ ਨੇ ਬਾਹਰ ਨੂੰ ਜਾਣ ਦਾ ਰੁਝਾਨ ਕੀਤਾ ਆ, ਉਹ ਸਮੇਂ ਤੋਂ ਲੈ ਕੇ ਇਹ ਇਹ ਮੁਸ਼ਕਲਾਂ ਆ ਰਹੀਆਂ ਨੇ ਹਰ ਜਗ੍ਹਾ 'ਤੇ।
ਹੂੰ
ਇਹ ਨਹੀਂ ਕਿ ਇੱਕ ਜਗ੍ਹਾ 'ਤੇ, ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਟੋਟਲ ਮੈਂ ਕਹਿੰਦਾ ਇਮੀਗ੍ਰੇਸ਼ਨ ਇੰਨੇ ਕੁ ਵਧੇ ਪਏ ਨੇ, ਉਨੀਆਂ ਭੇਡਾਂ ਨਹੀਂ ਹੋਣੀਆਂ ਪੰਜਾਬ ਦੇ ਵਿੱਚ ਜਿੰਨੇ ਇਮੀਗ੍ਰੇਸ਼ਨ ਵਧੇ ਪਏ ਨੇ।
ਹੂੰ
ਸੋ ਹੁਣ ਕੀ ਹੋਇਆ ਕਿ ਜਦੋਂ ਦੋ ਚਾਰ ਸਾਲ ਸਮਾਂ ਪੈ ਗਿਆ ਵਿੱਚ, ਤਾਂ ਲੋਕਾਂ ਨੂੰ ਪਤਾ ਲੱਗਣਾ ਲੱਗਿਆ ਕਿ ਲੋਕਾਂ ਦੇ ਨਾਲ ਠੱਗੀਆਂ ਹੋ ਰਹੀਆਂ ਨੇ, ਲੋਕ ਜਿਹੜੇ ਖਾਸ ਕਰ ਪਿੰਡਾਂ ਦੇ ਨੇ ਉਹ ਠੱਗੇ ਜਾ ਰਹੇ ਨੇ। ਤਾਂ ਉਸ ਸਮੇਂ ਦੌਰਾਨ ਸਾਡੇ ਕੋਲ ਲੋਕਾਂ ਨੇ ਪਹੁੰਚ ਕੀਤੀ, ਕਿਉਂਕਿ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਲੰਮੇ ਸਮੇਂ ਤੋਂ ਇਹ ਜਿਹੜੇ ਇਮੀਗ੍ਰੇਸ਼ਨ ਦੇ ਮੁੱਦੇ ਆ ਜਾਂ ਲੋਕਾਂ ਦੀ ਜਿਹੜੀ ਲੜਾਈ ਆ ਉਹਨੂੰ ਲੜਦੇ ਆ ਰਹੇ ਆ ਤੇ ਨਿਰਸਵਾਰਥ ਲੜਦੇ ਆ ਰਹੇ ਆ, ਸਾਡੀ ਕੋਈ ਮਜਬੂਰੀ ਨਹੀਂ।
ਹੂੰ
ਜਿਵੇਂ ਕਿ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਇਮੀਗ੍ਰੇਸ਼ਨ ਦੇ ਜਿਹੜੇ ਨਾਂ ਤੇ ਜਿਨ੍ਹਾਂ ਲੋਕਾਂ ਨਾਲ ਠੱਗੀ ਹੋਈ ਹੁੰਦੀ, ਉਹਨਾਂ ਦੇ ਨਾਲ ਜਾਂਦੇ ਆ। ਇਮੀਗ੍ਰੇਸ਼ਨ ਦੇ ਦਫ਼ਤਰਾਂ ਵਾਲੇ ਜਿਹੜੇ ਉਹਨਾਂ ਨੇ ਗੁੰਡੇ ਰੱਖੇ ਹੋਏ ਨੇ ਜਾਂ ਸੈਟਿੰਗਾਂ ਕਰਨ ਵਾਸਤੇ ਉਹਨਾਂ ਨੇ ਬੰਦੇ ਰੱਖੇ ਹੋਏ ਨੇ।
ਹੂੰ
ਜਦੋਂ ਕੋਈ ਜਾ ਕੇ ਉੱਥੇ ਚਾਰ ਬੰਦੇ ਲੈ ਕੇ ਬੈਠ ਜਾਂਦਾ ਤਾਂ ਉੱਥੇ ਪਹਿਲਾਂ ਇਸ਼ਾਰੇ ਵੱਜਣੇ ਸ਼ੁਰੂ ਹੋ ਜਾਂਦੇ ਜਾਂ ਹੱਥ ਦੇ ਵਿੱਚ ਇੱਦਾਂ ਇੱਦਾਂ ਖਾਜ ਕਰਨੀ ਸ਼ੁਰੂ ਕਰ ਦਿੰਦੇ ਕਿ ਆਪਾਂ ਕੋਈ ਨਾ ਕੋਈ ਸੈਟਿੰਗ ਕਰ ਲਈਏ।
ਹੂੰ
ਸਾਡੀ ਜਥੇਬੰਦੀ ਅੱਜ ਤੱਕ ਪੰਜਾਬ ਦੇ ਵਿੱਚ ਤਕਰੀਬਨ ਦਸ ਬਾਰਾਂ ਕਰੋੜ ਰੁਪਏ ਮੈਂ ਪਹਿਲਾਂ ਤੋਂ ਕਢਵਾਇਆ। ਹੁਣ ਜਿਹੜਾ ਇੱਕ ਮੋਹਾਲੀ ਦਾ ਕੇਸ ਸਾਡੇ ਕੋਲ ਆਇਆ ਹੋਇਆ, ਜਿਹਦੇ ਵਿੱਚ ਇੱਕ ਡਾਕਟਰ ਰੀਤ ਕੌੜਾ ਤੇ ਉਹਦੇ ਹਸਬੈਂਡ ਆ ਕੁਲਵੀਰ ਕੌੜਾ, ਉਹਨਾਂ ਵੱਲੋਂ ਯੈਲੋ ਲੀਫ ਇਮੀਗ੍ਰੇਸ਼ਨ ਨਾਮ ਤੇ ਬਿਆਸੀ ਸੈਕਟਰ ਦੇ ਵਿੱਚ ਸੀਗਾ ਉਹਨਾਂ ਦਾ ਆਫਿਸ, ਤੇ ਬਾਕੀ ਪੂਰੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਉਹਨਾਂ ਦੇ ਅੱਠ ਦੇ ਕਰੀਬ ਆਫਿਸ ਹਨ, ਜਿੱਥੇ ਸੌ ਦੇ ਕਰੀਬ EMPLOYEES ਜਿਹੜੇ ਜੋਬ ਕਰਦੇ ਸੀ ਤੇ ਪੰਦਰਾਂ ਸੌ ਤੋਂ ਵੱਧ ਲੋਕਾਂ ਦੇ ਨਾਲ ਉਹਨਾਂ ਲੋਕਾਂ ਨੇ ਠੱਗੀ ਮਾਰੀ ਆ।
ਹੂੰ ਹੂੰ ਹੂੰ
ਛੇ ਸੌ ਕਰੋੜ ਦੇ ਕਰੀਬ ਅਸੀਂ ਅੰਦਾਜ਼ਾ ਲਾਇਆ ਸੀ, ਤੇ ਜਿਹਦੇ ਵਿੱਚੋਂ ਸਾਢੇ ਤਿੰਨ ਸੌ ਬੰਦਾ ਤਾਂ ਸਾਡੇ ਨਾਲ ਰਾਬਤਾ ਕਰ ਚੁੱਕਿਆ, ਜਿਨ੍ਹਾਂ ਦੇ ਸਾਡੇ ਕੋਲੇ ਪ੍ਰੂਫ ਆ ਚੁੱਕੇ ਆ ਕਿ ਉਹਨਾਂ ਨੇ ਇਹ ਇਹ ਜਿਹੜੇ ਯੈਲੋ ਲੀਫ ਵਾਲੇ ਸੀ, ਇਹ ਇੱਕ ਵੀਜ਼ਾ ਲੈਂਡ, ਯੈਲੋ ਲੀਫ ਸਰਦਾ ਸਰਦਾਰ ਵੀਜ਼ਾ ਤੇ ਪੰਜ ਛੇ ਨਾਵਾਂ ਦੇ ਹੋਰ ਇਮੀਗ੍ਰੇਸ਼ਨ ਸੀ, ਜਿਨ੍ਹਾਂ ਦੇ ਵਿੱਚ ਲੋਕਾਂ ਨੇ ਕਰੋੜਾਂ ਰੁਪਏ ਇਹਨਾਂ ਨੂੰ ਦਿੱਤੇ।
ਹੂੰ ਹੂੰ
ਕਰੋਨਾ ਤੋਂ ਲੈ ਕੇ ਹੁਣ ਤੱਕ ਜਿਹੜੇ ਲੜਕੀਆਂ ਵਿਚਾਰੀਆਂ ਕਈ ਸਾਡੇ ਕੋਲ ਆ ਕੇ ਰੋਈਆਂ ਕਿ ਵੀਰ ਜੀ, ਕਰੋਨਾ ਤੋਂ ਲੈ ਕੇ ਸਾਡਾ ਕੈਰੀਅਰ ਬਰਬਾਦ ਹੋ ਗਿਆ। ਇਹਨਾਂ ਲੋਕਾਂ ਨੇ ਉਦੋਂ ਤੋਂ ਲੈ ਕੇ ਸਾਨੂੰ ਲਾਰੇ ਲਾਈ ਗਏ ਕਿ ਤੁਹਾਡੀ ਅੱਜ ਐਲ ਐਮ ਆਈਜ਼ ਆ ਜਾਣੀ ਆ, ਅੱਜ ਤੁਹਾਡੇ ਫਿੰਗਰ ਕਰਵਾਵਾਂਗੇ, ਅੱਜ ਤੁਹਾਡਾ ਉਹ ਕੰਮ ਹੋ ਜਾਣਾ ਆ।
ਹੂੰ
ਇਸ ਨੂੰ ਲੈ ਕੇ ਤਕਰੀਬਨ ਦੋ ਢਾਈ ਸਾਲ ਲੰਘ ਗਏ ਜਦੋਂ, ਤਾਂ ਸਾਰੇ ਲੋਕ ਇੱਕ ਦੂਜੇ ਦੇ ਤਾਲਮੇਲ ਵਿੱਚ ਆਏ। ਜਦੋਂ ਆਫਿਸਾਂ ਦੇ ਵਿੱਚ ਗੇੜੇ ਕੱਢਣ ਲੱਗੇ ਤਾਂ ਆਉਂਦਿਆਂ ਨੂੰ ਲਾਈਨਾਂ ਲੱਗੀਆਂ ਹੋਣੀਆਂ, ਤਾਂ ਇਹਨਾਂ ਲੋਕਾਂ ਨੇ ਜਦੋਂ ਇਕੱਠੇ ਹੋ ਕੇ ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਤੱਕ ਪਹੁੰਚ ਕੀਤੀ, ਤਾਂ ਉਦੋਂ ਨੂੰ ਅੱਠ ਨੌ ਮਹੀਨੇ ਹੋ ਗਏ ਸੀ ਇਹਨਾਂ ਨੂੰ ਲੜਦਿਆਂ ਨੂੰ, ਪੀੜਤਾਂ ਨੂੰ, ਪਰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਹੂੰ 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 ਹਜ਼ਾਰਾਂ ਇਮੀਗ੍ਰੇਸ਼ਨ ਤੋਂ ਪੀੜਤ ਲੋਕਾਂ ਦਾ ਤੁਸੀਂ ਜ਼ਿਕਰ ਕੀਤਾ ਹੈ ਤੇ ਇੰਨਾ ਜ਼ਿਆਦਾ ਅਰਬਾਂ ਦੇ ਹਿਸਾਬ ਦੇ ਨਾਲ ਪੈਸਾ ਇਕੱਠਾ ਕਰਕੇ ਇਮੀਗ੍ਰੇਸ਼ਨ ਬੰਦ ਕਰਕੇ ਰਫੂ ਚੱਕਰ ਹੋ ਜਾਣਾ, ਇਹ ਨਿੱਜੀ ਤੌਰ ਤੇ ਤਾਂ ਹੁੰਦਾ ਨਹੀਂ, ਪ੍ਰਸ਼ਾਸਨ ਨੂੰ ਛੋਟੇ-ਛੋਟੇ ਇਨਪੁਟਸ ਹੁੰਦੇ ਆ। ਕੀ ਲੱਗਦਾ ਕਿ ਫਿਰ ਇਹ ਰੀਤ ਕੌੜਾ ਦੇ ਕੋਲ ਇਸ ਤਰ੍ਹਾਂ ਦੀ ਪਾਵਰ ਕਿਹੜੀ ਸੀ ਜਿਹੜੇ ਇੰਨੇ ਪੈਸੇ ਲੈ ਕੇ ਰਫੂ ਚੱਕਰ ਹੋ ਗਏ?
ਤੁਸੀਂ ਇਹ ਦੇਖੋ ਵੀਰ ਜੀ ਕਿ ਜਦੋਂ ਅਸੀਂ ਇਹਨਾਂ ਦੀ ਪੜਤਾਲ ਕਰਨੀ ਸ਼ੁਰੂ ਕੀਤੀ ਹੈ, ਸਾਡੇ ਹੱਥ ਇਹਨਾਂ ਦੇ ਪ੍ਰੂਫ ਲੱਗੇ ਨੇ। ਜਿਹੜਾ ਆਮ ਆਦਮੀ ਪਾਰਟੀ ਦਾ ਮੀਤ ਹੇਰ ਜਿਹੜੇ ਮੰਤਰੀ ਬਣੇ ਨੇ ਹੁਣ, ਐਮ ਪੀ ਬਣੇ ਨੇ ਹੁਣ, ਉਹਨਾਂ ਨੇ ਉਹਨਾਂ ਨੂੰ ਬੈਸਟ ਇਮੀਗ੍ਰੇਸ਼ਨ ਦਾ ਅਵਾਰਡ ਦੇ ਕੇ ਸਨਮਾਨਿਤ ਕੀਤਾ ਕਿਸੇ ਪ੍ਰੋਗਰਾਮ ਦੇ ਵਿੱਚ।
ਹੂੰ ਹੂੰ ਹੂੰ
ਜਿਹੜੇ ਖੱਟੜ ਸਾਹਿਬ ਸਾਬਕਾ ਸੀ ਐਮ ਸੀਗੇ, ਹਰਿਆਣੇ ਦੇ, ਉਹਨਾਂ ਵੱਲੋਂ ਉਹ ਜਿਹੜੇ ਡਾਕਟਰ ਰੀਤ ਕੌੜਾ ਹੈ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਬੈਸਟ ਇਮੀਗ੍ਰੇਸ਼ਨ ਦਾ ਅਵਾਰਡ ਦੇ ਕੇ। ਤੁਸੀਂ ਇਹ ਦੇਖੋ ਕਿ ਇਹਨਾਂ ਦੀਆਂ ਤਾਰਾਂ ਕਿੱਥੇ ਤੱਕ ਜੁੜੀਆਂ ਹੋਣਗੀਆਂ। ਜਦੋਂ ਅਸੀਂ ਸਾਡੇ ਸਾਥੀ ਜਿਹੜੇ, ਮੈਂ ਤਕਰੀਬਨ ਇਸ ਕੇਸ ਦੇ ਵਿੱਚ ਡੇਢ ਦੋ ਮਹੀਨਿਆਂ ਤੋਂ ਪਿਆ, ਉਸ ਤੋਂ ਪਹਿਲਾਂ ਜਿਹੜੇ ਸਾਡੇ ਸਾਥੀ ਸੀਗੇ ਉਹਨਾਂ ਨੇ ਕੰਪਲੇਂਟਸ ਕੀਤੀਆਂ ਪੁਲਿਸ ਦੇ ਕੋਲ, ਐਸ ਐਸ ਪੀ, ਡੀ ਜੀ ਪੀ ਤੱਕ ਮੀਟਿੰਗਾਂ ਹੋਈਆਂ, ਪਰ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ।
ਇਸੇ ਮਸਲੇ ਦੇ ਉੱਪਰ ਸੀਐਮ ਹਾਊਸ ਘੇਰਨ ਦੀ ਵਾਰ-ਵਾਰ ਚੇਤਾਵਨੀ ਦਿੰਦੇ ਹੋ, ਪ੍ਰੈਸ ਕਾਨਫਰੰਸ ਕਰਦੇ ਹੋ, ਫਿਰ ਚੇਤਾਵਨੀ ਦੇਣ ਤੋਂ ਬਾਅਦ ਬੈਕਫੁੱਟ ਤੇ ਕਿਉਂ ਚਲੇ ਜਾਂਦੇ ਹੋ?
ਜੀ
ਕਾਰਨ ਕੀ ਰਹਿੰਦਾ ਉਹਦਾ?
ਨਹੀਂ, ਬਿਲਕੁਲ ਬੈਕਫੁੱਟ ਤੇ ਨਹੀਂ ਅਸੀਂ ਜਾਂਦੇ। ਜਿ ਜਿਸ ਦਿਨ ਅਸੀਂ ਅਠਾਈ ਜੂਨ ਨੂੰ ਸੀ ਐਮ ਦੀ ਕੋਠੀ ਦੇ ਘਿਰਾਓ ਦਾ ਐਲਾਨ ਕੀਤਾ ਸੀਗਾ, ਉਸ ਤੋਂ ਦੋ ਦਿਨ ਪਹਿਲਾਂ ਐਸ ਐਸ ਪੀ ਮੋਹਾਲੀ ਜਿਹੜੇ ਡਾਕਟਰ ਗਰਗ ਨੇ, ਸੰਦੀਪ ਗਰਗ, ਉਹਨਾਂ ਦਾ ਫੋਨ ਆਉਂਦਾ ਆ ਸਾਨੂੰ।
ਹੂੰ
ਉਹਨਾਂ ਦੇ ਇੱਕ ਐਸ ਐਚ ਓ, ਉਹਨਾਂ ਦੇ ਐਸ ਪੀ, ਉਹਨਾਂ ਦੀ ਕਾਲ ਆਉਂਦੀ ਆ ਕਿ ਤੁਸੀਂ ਇੱਕ ਵਾਰੀ ਸਾਡੇ ਨਾਲ ਮੀਟਿੰਗ ਕਰੋ, ਤੁਹਾਡਾ ਮਸਲਾ ਹੱਲ ਹੋਇਆ ਪਿਆ, ਅਸੀਂ ਕਰਵਾ ਦੇਣਾ ਬਹੁਤ ਜਲਦੀ।
ਹੂੰ
ਤਾਂ ਜਿਸ ਦਿਨ ਅਸੀਂ ਮੀਟਿੰਗ ਕਰਨ ਉਹਨਾਂ ਨਾਲ ਗਏ ਤਾਂ ਉਹਨਾਂ ਨੇ, ਐਸ ਪੀ ਸਾਹਿਬ ਨੇ ਸਾਡੀ ਮੀਟਿੰਗ ਲਈ।
ਹੂੰ
ਐਸ ਐਸ ਪੀ ਸਾਹਿਬ ਉਸ ਦਿਨ ਮਿਲੇ ਨਹੀਂ ਪਹਿਲੇ ਦਿਨ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਹਫ਼ਤਾ ਇੱਕ ਦੇ ਦਿਓ, ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹ ਬੰਦੇ ਸਾਰੇ ਅਰੈਸਟ ਕਰ ਲੈਣੇ, ਕਿਉਂਕਿ ਉਨਤਾਲੀ ਐਫ ਆਈ ਆਰਜ਼ ਜਿਹੜੀਆਂ ਮਟੌਰ ਥਾਣੇ ਦੇ ਵਿੱਚ ਨੇ, ਚੌਵੀ ਐਫ ਆਈ ਆਰ ਜਿਹੜੀਆਂ ਬਿਆਸੀ ਸੈਕਟਰ ਵਾਲੇ ਥਾਣੇ 'ਚ ਨੇ,
ਹੂੰ ਕਦੋਂ ਤੋਂ ਸ਼ੁਰੂ ਹੋਈਆਂ ਨੇ ਐਫ ਆਈ ਆਰਜ਼?
ਤਕਰੀਬਨ ਛੇ ਮਹੀਨਿਆਂ ਤੋਂ।
ਹੂੰ
ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹ ਅਰੈਸਟ ਪਾ ਦੇਣੀਆਂ ਨੇ ਅੱਠ ਦਿਨਾਂ ਦੇ ਵਿੱਚ। ਚਲੋ ਅਸੀਂ ਵੀ ਸੋਚਿਆ ਵੀ ਹੋ ਸਕਦਾ ਵੱਡੇ ਆਫੀਸਰ ਨੇ, ਅਰੈਸਟ ਪਾਉਣਗੇ। ਜਦ ਅਸੀਂ ਅੱਠ ਦਿਨਾਂ ਬਾਅਦ ਆਏ, ਅਸੀਂ ਆ ਕੇ ਮਿਲਣਾ ਚਾਹਿਆ, ਸਾਨੂੰ ਛੇ ਜੁਲਾਈ ਦਾ ਟਾਈਮ ਦਿੱਤਾ ਸੀ। ਛੇ ਜੁਲਾਈ ਨੂੰ ਅਸੀਂ ਐਸ ਐਸ ਪੀ ਆਫਿਸ ਗਏ ਤਾਂ ਉੱਥੇ ਤਾਲੇ ਲੱਗੇ ਹੋਏ ਸੀ। ਉਹਨਾਂ ਦਾ ਇੱਕ ਰੀਡਰ ਸਾਨੂੰ ਮਿਲਦਾ ਆ, ਉਹਨਾਂ ਨੇ ਕਿਹਾ ਕਿ ਐਸ ਐਸ ਪੀ ਸਾਹਿਬ ਛੁੱਟੀ 'ਤੇ ਨੇ, ਐਸ ਪੀ ਸਾਹਿਬ ਵੀ ਛੁੱਟੀ 'ਤੇ ਨੇ, ਤੁਸੀਂ ਮੰਡੇ ਆ ਜਿਓ। ਚਲੋ ਅਸੀਂ ਉਸ ਦਿਨ ਵੀ ਪ੍ਰੈਸ ਕਾਨਫਰੰਸ ਰੱਖੀ ਸੀ, ਤੁਸੀਂ ਵੀ ਆਏ ਸੀ ਉਸ ਦਿਨ। ਅਸੀਂ ਪ੍ਰੈਸ ਰਾਹੀਂ ਲੋਕਾਂ ਨੂੰ ਵੀ ਦੱਸਿਆ ਕਿ ਹੁਣ ਉਹ ਅੱਜ ਛੁੱਟੀ 'ਤੇ ਨੇ, ਉਹਨਾਂ ਨੇ ਮੰਡੇ ਬੁਲਾਇਆ।
ਹੂੰ
ਸੋ ਕੱਲ੍ਹ ਅਸੀਂ ਮੰਡੇ ਜਦੋਂ ਉਹਨਾਂ ਦੇ ਆਫਿਸ ਗਏ ਤਾਂ ਸਾਡਾ ਫੇਰ ਪ੍ਰੈਸ ਕਾਨਫਰੰਸ ਦਾ ਦੋ ਵਜੇ ਦਾ ਸਮਾਂ ਤੁਹਾਨੂੰ ਦਿੱਤਾ ਹੋਇਆ ਸੀ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ।
ਹੂੰ
ਤਾਂ ਹੁੰਦਾ ਕੀ ਆ, ਉੱਥੇ ਸਾਡੇ ਤੋਂ ਵੇਟ ਕਰਵਾਈ ਜਾਂਦੀ ਆ ਕਿ ਐਸ ਐਸ ਪੀ ਸਾਹਿਬ ਦੋ ਵਜੇ ਆਉਣਗੇ, ਹਾਲਾਂਕਿ ਦੋ ਵਜੇ ਦਾ ਪੀ ਸੀ ਦਾ ਟਾਈਮ ਸੀ ਆਪਣਾ। ਸਾਨੂੰ ਵੀ ਪਤਾ ਲੱਗਿਆ ਕਿ ਹੋ ਸਕਦਾ ਸਮਾਂ ਲੰਘਾ ਰਹੇ ਨੇ ਕਿ ਪੀ ਸੀ ਦਾ ਟਾਈਮ ਲੰਘੇ ਅਤੇ ਪੱਤਰਕਾਰ ਵੀਰ ਸਾਰੇ ਘਰੋਂ ਘਰੀ ਚਲੇ ਜਾਣ, ਚਲੋ ਇਹਨਾਂ ਦਾ ਜਿਹੜਾ ਮੈਸੇਜ ਆ ਉਹ ਨਾ ਜਾਵੇ।
ਹੂੰ
ਅਸੀਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਅਸੀਂ ਵੇਟ ਕਰਦੇ ਹਾਂ। ਅਸੀਂ ਉੱਥੇ ਬੈਠੇ ਰਹੇ। ਤਕਰੀਬਨ ਸਵਾ ਦੋ ਵਜੇ ਐਸ ਐਸ ਪੀ ਸਾਹਿਬ ਨੇ ਸਾਡੀ ਮੀਟਿੰਗ ਲਈ। ਉਹਨਾਂ ਨੇ ਕਿ ਸਾਨੂੰ ਇਹ ਗੱਲ ਕਹੀ ਕਿ ਅਸੀਂ ਇੱਕ ਸਿੱਟ ਬਣਾਤੀ ਹੈ ਜਿਹਦੇ ਵਿੱਚ ਚੇਅਰਮੈਨ ਹੈਗੇ ਨੇ ਐਸ ਪੀ ਹਰਬੀਰ ਸਿੰਘ ਅਤੇ ਬਾਕੀ ਦੇ ਜਿਹੜੇ ਡੀ ਐਸ ਪੀ ਹੈਗੇ ਨੇ ਜਾਂ ਜਿਹੜੇ ਡੀ ਐਸ ਪੀ ਡੀ ਹੈਗੇ ਨੇ, ਜਿਹੜੇ ਆਫੀਸਰ ਰੈਂਕ ਦੇ ਬੰਦੇ ਨੇ, ਉਹ ਸਾਰੇ ਸਿੱਟ 'ਚ ਪਾਏ ਹੋਏ ਨੇ।
ਹੂੰ
ਤੁਸੀਂ ਦੋ ਬੰਦੇ ਸਾਨੂੰ ਦੇ ਦਿਓ, ਆਪਾਂ ਇੱਕ WhatsApp group ਬਣਾ ਲੈਂਦੇ ਹਾਂ, ਉਹਦੇ ਵਿੱਚ ਇਨਫੋਰਮੇਸ਼ਨ ਤੁਸੀਂ ਦਿਓ ਸਾਨੂੰ ਅਤੇ ਅਸੀਂ ਉਹਨਾਂ ਬੰਦਿਆਂ ਨੂੰ ਫੜੀ ਚੱਲਾਂਗੇ ਜਿਵੇਂ ਜਿਵੇਂ ਤੁਸੀਂ ਵੈਰੀਫਾਈ ਕਰੀ ਜਾਓ।
ਸੋ ਅਸੀਂ ਕੱਲ੍ਹ ਇਹੀ ਗੱਲ ਸੋਚ ਕੇ ਸਾਥੀਆਂ ਨਾਲ ਸਲਾਹ ਕੀਤੀ ਸਾਰਿਆਂ ਨਾਲ ਕਿ ਚਲੋ ਆਪਾਂ ਨੂੰ ਇੱਕ ਮੌਕਾ ਜਿਹੜਾ ਪੁਲਿਸ ਨੂੰ ਹੋਰ ਦੇ ਦੇਣਾ ਚਾਹੀਦਾ।
ਹੂੰ
ਅਸੀਂ ਸਲਾਹ ਕਰਕੇ ਸਾਰਿਆਂ ਨੇ ਅਸੀਂ ਕਿਹਾ ਸਰ ਵੀ ਤੇਰਾਂ ਚੌਦਾਂ ਤਰੀਕ ਤੱਕ ਵੇਟ ਕਰਦੇ ਹਾਂ ਅਸੀਂ, ਜੇ ਤਾਂ ਤੁਸੀਂ ਅਸੀਂ ਬੰਦੇ ਕੱਲ੍ਹ ਹੀ ਤਿੰਨ ਬੰਦਿਆਂ ਦੇ ਐਡਰੈਸ ਜਿਹੜੇ ਅਸੀਂ ਕੱਲ੍ਹ ਦੇਤੇ ਉਹਨਾਂ ਨੂੰ ਕਿ ਆਹ ਬੰਦਾ ਇੱਥੇ ਕੰਮ ਕਰ ਰਿਹਾ ਜਿਹੜਾ EMPLOYE ਸੀਗਾ, ਫਲਾਣੀ ਲੜਕੀ ਇੱਥੇ ਕੰਮ ਕਰ ਰਹੀ ਆ, ਇਹ ਇੱਕ ਉਹਨਾਂ ਦਾ ਇਮੀਗ੍ਰੇਸ਼ਨ ਬਠਿੰਡੇ ਖੁੱਲ੍ਹਿਆ ਹੋਇਆ ਕੌਰ ਦੇ ਨਾਂ 'ਤੇ, ਤੁਸੀਂ ਉੱਥੇ ਰੇਡ ਮਾਰੋ, ਉੱਥੋਂ ਉਹ ਲੜਕੀ ਫੜੀ ਜਾਊਗੀ।
ਹੂੰ
ਹੁਣ ਸਾਨੂੰ ਨਹੀਂ ਪਤਾ ਕਿ ਪੁਲਿਸ ਨੇ ਰੇਡ ਕੀਤੀ ਜਾਂ ਨਹੀਂ, ਅਜੇ ਤੱਕ ਸਾਨੂੰ ਕੋਈ ਵੀ ਇਨਪੁਟ ਨਹੀਂ ਮਿਲੀ ਕੱਲ੍ਹ ਤੋਂ ਲੈ ਕੇ ਅੱਜ ਤੱਕ।
ਹੂੰ
ਸੋ ਅਸੀਂ ਜਦੋਂ ਪੀਸੀ ਦਾ ਟਾਈਮ ਦੋ ਵਜੇ ਦਾ ਸੀ, ਸਾਡੀ ਮੀਟਿੰਗ ਚਾਰ ਵਜੇ ਖਤਮ ਹੁੰਦੀ ਆ, ਤਾਂ ਅਸੀਂ ਪੱਤਰਕਾਰਾਂ ਵੀਰ ਵੀਰਾਂ ਤੋਂ ਮਾਫੀ ਮੰਗੀ ਅਤੇ ਇੱਕ ਮੈਸੇਜ ਅਸੀਂ ਵੀਡੀਓ ਬਣਾ ਕੇ ਗਰੁੱਪਾਂ ਦੇ ਵਿੱਚ ਪਾਤਾ ਕਿ ਸਾਡੀ ਅੱਜ ਆਹ ਗੱਲਬਾਤ ਹੋਈ ਆ।
ਹੂੰ ਇਮੀਗ੍ਰੇਸ਼ਨ ਏਜੰਟਾਂ ਨੂੰ ਪੈਸੇ ਦੇਣ ਦੇ ਮਸਲੇ ਦੇ ਉੱਪਰ ਇਕੱਲੇ ਟਰੈਵਲ ਏਜੰਟ ਜਾਂ ਫਰਜ਼ੀ ਏਜੰਟ ਹੀ ਜ਼ਿੰਮੇਦਾਰ ਨੇ, ਪਰ ਇਹਦੇ ਵਿੱਚ ਦੋਸ਼ੀ ਵੀ ਲੋਕਾਂ ਨੂੰ ਸਮਝਿਆ ਜਾ ਜਾ ਸਕਦਾ ਜਿਹੜੇ ਲੱਖਾਂ ਦੇ ਹਿਸਾਬ ਦੇ ਨਾਲ ਅਮਾਉਂਟ ਦੇ ਕੇ ਘਰਾਂ ਨੂੰ ਚਲੇ ਜਾਂਦੇ ਨੇ।
ਨਹੀਂ, ਬਿਲਕੁਲ ਦੋਸ਼ੀ ਤਾਂ ਦੇਖੋ ਅਸੀਂ ਪਿੰਡਾਂ ਵਾਲੇ ਲੋਕਾਂ ਦੀ ਗੱਲ ਕਰਦੇ ਹਾਂ, ਪਰ ਇਹਦੇ ਵਿੱਚ ਤੁਸੀਂ ਇਹ ਦੇਖੋਗੇ ਕਿ ਇੰਨੇ ਕੁ ਪੜ੍ਹੇ ਲਿਖੇ ਲੋਕ ਵੀ ਆਏ ਨੇ ਸਾਡੇ ਕੋਲ, ਜਿਨ੍ਹਾਂ ਨੇ ਬੜੇ ਸੌਖੇ ਤਰੀਕੇ ਨਾਲ ਉਹਨਾਂ ਤੋਂ ਠੱਗੀ ਖਾ ਲਈ ਅਤੇ ਹੁਣ ਉਹ ਉਹ ਵੀ ਵਿਚਾਰੇ ਉਸੇ ਕਤਾਰ ਵਿੱਚ ਨੇ ਜਿਹੜੀਆਂ ਕਤਾਰਾਂ ਦੇ ਵਿੱਚ ਪਿੰਡਾਂ ਵਾਲੇ ਲੋਕ ਨੇ।
ਹੂੰ ਹੂੰ
ਆਪਾਂ ਕਹਿ ਦਿੰਦੇ ਕਿ ਪਿੰਡਾਂ ਦੇ ਲੋਕ ਘੱਟ ਪੜ੍ਹੇ ਹੁੰਦੇ ਨੇ, ਉਹ ਫਸ ਜਾਂਦੇ ਨੇ ਇਮੀਗ੍ਰੇਸ਼ਨ ਕੋਲ ਆ ਕੇ, ਪਰ ਇੰਨੇ ਪੜ੍ਹੇ ਲਿਖੇ ਲੋਕ ਵੀ ਫਸ ਗਏ।
ਹੂੰ
ਸਭ ਤੋਂ ਵੱਡੀ ਇੱਕ ਤਾਂ ਇਹ ਗੱਲ ਸੀ ਕਿ ਜਿਹੜੀ ਟੀ ਵੀ ਚੈਨਲਾਂ ਦੇ ਉੱਪਰ ਐਡ ਆਉਣੀ, ਇਹ ਬਹੁਤ ਵੱਡੀ ਗੱਲ ਸੀ। ਸਸਤੇ ਭਾਵਾਂ 'ਚ ਕੈਨੇਡਾ ਦੀ ਪੀ ਆਰ ਅਤੇ ਜਿਹੜਾ ਵਰਕ ਪਰਮਿਟ ਸੀਗਾ, ਉਸ ਚੀਜ਼ ਨੇ ਲੋਕ ਫਸਾਏ ਆ।
ਹੂੰ
ਦੂਜੀ ਗੱਲ ਇਹ ਜਿਹੜੇ ਕੌੜੇ ਹਰੀ ਸੀਗੇ, ਇਹਨਾਂ ਨੇ ਗੇਮ ਹੀ ਇੱਦਾਂ ਤਿਆਰ ਕੀਤੀ ਸੀ ਕਿ ਜਿਹੜਾ ਬੰਦਾ ਇਹਨਾਂ ਦੇ ਆਫਿਸ ਆਉਂਦਾ ਸੀਗਾ, ਉਹ ਕਹਿੰਦੇ ਸੀ ਵੀ ਇੱਕ ਤਾਂ ਪੇਮੈਂਟ ਤੁਸੀਂ ਅੱਧੀ ਸਾਨੂੰ ਕੈਸ਼ ਦੇ ਦਿਓ, ਅੱਧੀ ਸਾਡੇ ਅਕਾਊਂਟ 'ਚ ਪਾ ਦਿਓ। ਜਿਹੜੀ ਪਹਿਲਾਂ ਪਾਉਂਦੇ ਸੀ ਉਹ ਅਕਾਊਂਟ 'ਚ ਪਵਾ ਲੈਂਦੇ ਸੀ, ਉਹਦੀਆਂ ਸਾਨੂੰ ਰਸੀਦਾਂ ਦੇ ਦਿੰਦੇ ਸੀ ਲੋਕਾਂ ਨੂੰ ਕਿ ਆਹ ਚੱਕੋ ਤੁਹਾਡੇ ਇੰਨੇ ਪੈਸੇ ਸਾਡੇ ਲਾਗੇ, ਆਹ ਜੀ ਐਸ ਟੀ ਨੰਬਰ ਆ, ਆਹ ਰਸੀਦ ਚੱਕੋ।
ਹੂੰ
ਜਿਹੜੇ ਪੈਸਿਆਂ ਦਾ ਇਹਨਾਂ ਨੇ ਘਪਲਾ ਕਰਨਾ ਹੁੰਦਾ ਸੀ, ਉਹ ਪੈਸੇ ਇਹ ਕੈਸ਼ ਲੈਂਦੇ ਸੀ ਸਾਰੇ ਲੋਕਾਂ ਤੋਂ। ਮੰਨ ਲਓ ਇੱਕ ਬੰਦੇ ਦੇ ਕੇਸ ਦੇ ਇਹਨਾਂ ਨੇ ਬਾਰਾਂ ਲੱਖ ਰੁਪਈਆ ਮੁਕਾਇਆ, ਛੇ ਅਕਾਊਂਟ 'ਚ ਲੈ ਲਿਆ, ਛੇ ਬਾਈ ਹੈਂਡ ਲੈ ਲਿਆ।
ਹੂੰ
ਇਸ ਤਰੀਕੇ ਦੇ ਨਾਲ, ਕਿਉਂਕਿ ਜਿਹੜਾ ਕੈਸ਼ ਲੈਂਦੇ ਉਹਦਾ ਕੋਈ ਰਿਕਾਰਡ ਨਹੀਂ ਹੁੰਦਾ। ਹੁਣ ਅੱਜ ਸਾਡੇ ਕੇਸ ਚੱਲਦੇ ਨੇ, ਜਿੰਨੇ ਵੀ ਕੇਸ ਚੱਲੇ ਥਾਣਿਆਂ ਦੇ ਵਿੱਚ, ਇਹਨਾਂ ਨੇ ਇਹੀ ਕਰਨ ਕਹਿਣਾ ਕਿ ਸਰ ਜਿੰਨੇ ਪੈਸੇ ਸਾਡੇ ਖਾਤਿਆਂ 'ਚ ਆਏ ਉਹ ਦੇ ਦਿੰਦੇ ਹਾਂ, ਬਾਕੀ ਹੋਰ ਸਾਡੇ ਵੱਲ ਆਇਆ ਹੀ ਕੋਈ ਨਹੀਂ।
ਹੂੰ ਹੂੰ
ਅਤੇ ਇੱਦਾਂ ਦੀਆਂ ਗੱਲਾਂ ਜਦੋਂ ਮੈਂ ਤੁਹਾਨੂੰ ਪਹਿਲਾਂ ਜਿਹੜੀ ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਤੁਸੀਂ ਕਿਹਾ ਕਿ ਤੁਹਾਡੀ ਵੀ ਕੋਈ ਮਜਬੂਰੀ ਬਣ ਗਈ, ਸਾਡੀ ਦੇਖੋ ਕੋਈ ਮਜਬੂਰੀ ਨਹੀਂ। ਅੱਜ ਤੱਕ ਅਸੀਂ ਜਿੰਨੇ ਲੋਕਾਂ ਦੇ ਪੈਸੇ ਇਮੀਗ੍ਰੇਸ਼ਨ ਏਜੰਟਾਂ ਤੋਂ ਕਢਵਾਏ ਨੇ, ਕੋਈ ਇੱਕ ਬੰਦਾ ਵੀ ਉਂਗਲ ਖੜ੍ਹੀ ਕਰਕੇ ਨਹੀਂ ਕਹਿ ਸਕਦਾ ਕਿ ਸੁੱਖ ਗਿੱਲ ਨੇ ਸਾਡੇ ਤੋਂ ਪਰਸੈਂਟੇਜ ਕਰਕੇ ਪੈਸੇ ਲਏ, ਜਾਂ ਸਾਡੇ ਤੋਂ ਵੀਹ ਲੱਖ ਕਢਾਉਣ ਦਾ ਦੋ ਲੱਖ ਲੈ ਗਏ, ਜਾਂ ਦਸ ਲੱਖ ਕਢਾਉਣ ਦਾ ਲੱਖ ਲੈ ਗਏ।
ਹੂੰ
ਕੋਈ ਬੰਦਾ ਪੰਜਾਬ ਦੇ ਵਿੱਚੋਂ ਉਂਗਲ ਖੜੀ ਕਰਕੇ ਸਾਡੇ ਵੱਲ ਕਹਿ ਦੇ ਕਿ ਸੁੱਖ ਗਿੱਲ ਨੇ ਸੌਦੇਬਾਜ਼ੀ ਕਰਕੇ ਸਾਡੇ ਪੈਸੇ ਕਢਾਏ ਨੇ, ਆਪਾਂ ਜੋ ਕਹੋ ਉਹੀ ਦੇ ਦੇਣਦਾਰ ਹੋਵਾਂਗੇ।
ਪੰਜਾਬ ਦੀਆਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਤਾਂ ਉਹਨਾਂ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਕੁਝ ਕੁ ਅਜਿਹੀਆਂ ਵੀ ਜਥੇਬੰਦੀਆਂ ਨੇ ਜਿਨ੍ਹਾਂ ਦੇ ਬਾਬਤ ਇਹ ਕਿਹਾ ਜਾਂਦਾ ਕਿ ਜਦੋਂ ਕੋਈ ਇਮੀਗ੍ਰੇਸ਼ਨ ਦਾ ਰੌਲਾ ਹੁੰਦਾ, ਜਦੋਂ ਕੁਝ ਨਿੱਜੀ ਝਗੜੇ ਹੁੰਦੇ ਆ, ਤੇ ਉਹਨਾਂ ਦੇ ਵਿੱਚੋਂ ਕੁਝ ਕਿਸਾਨ ਜਥੇਬੰਦੀਆਂ ਦੇ ਮੋਰੂ ਮੋਹਰੀ ਨੇ ਜਿਹੜੇ ਉਹ ਵਿਚੋਲਗੀ ਦਾ ਕੰਮ ਕਰਦੇ ਨੇ ਕਿ ਆਪਣਾ ਹਿੱਸਾ ਰੱਖ ਕੇ ਫਿਰ ਦੂਜਿਆਂ ਦਾ ਸਮਝੌਤਾ ਕਰਵਾਇਆ ਜਾਂਦਾ ਆ।
ਹੋਣਗੇ, ਬਹੁਤ ਸਾਰੇ ਹੁੰਦੇ ਵੀ ਨੇ। ਅਸੀਂ ਆਮ ਹੀ ਜਦੋਂ ਥਾਣਿਆਂ ਦੇ ਵਿੱਚ ਜਾਂ ਕਚਹਿਰੀਆਂ ਦੇ ਵਿੱਚ ਦੇਖੀਦਾ ਆ ਜਾਂ ਏਜੰਟਾਂ ਦੇ ਮਸਲੇ 'ਤੇ ਬਹੁਤ ਸਾਰੇ ਲੋਕ ਅਸੀਂ ਦੇਖੇ ਆ ਜਿਹੜੇ ਆਪਣਾ ਹਿੱਸਾ ਲੈ ਕੇ ਪਾਸੇ ਹੁੰਦੇ ਨੇ।
ਹੂੰ
ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਪਰ ਸਾਡੀ ਜਥੇਬੰਦੀ ਦਾ ਜੇ ਕੋਈ ਇੱਦਾਂ ਬੰਦਾ ਤੁਸੀਂ ਦਿਖਾ ਦਿਓ ਸਾਨੂੰ ਵੀ ਇਹ ਬੰਦੇ ਨੇ ਸਾਡੇ ਨੇ ਪੈਸੇ ਲਏ ਆ ਜਾਂ ਇਹ ਬੰਦਾ ਫੈਸਲਾ ਕਰਾਉਣ ਦੇ ਪੈਸੇ ਲੈਂਦਾ, ਤਾਂ ਅਸੀਂ ਉਸ ਬੰਦੇ ਨੂੰ ਤੁਹਾਡੇ ਸਾਹਮਣੇ ਮੀਡੀਆ ਦੇ ਵਿੱਚ ਲਿਆ ਕੇ ਪਨਿਸ਼ ਕਰਾਂਗੇ।
ਹੂੰ
ਅਸੀਂ ਇਹ ਨਹੀਂ ਕਿ ਅਸੀਂ ਚੋਰੀ ਚੋਰੀ ਕਹਿ ਕੇ ਕਵਾਂਗੇ ਕਿ ਯਾਰ ਇਹਨੂੰ ਕੱਢੋ ਜਥੇਬੰਦੀ ਚੋਂ, ਸ਼ਰੇਆਮ ਰੌਲਾ ਪਾਵਾਂਗੇ ਕਿ ਇਹ ਬੰਦਾ ਸਾਡਾ ਪੈਸੇ ਲੈਂਦਾ ਸੀ, ਇਸ ਕਰਕੇ ਇਹਨੂੰ ਜਥੇਬੰਦੀ ਚੋਂ ਕੱਢਿਆ ਗਿਆ।
ਹੂੰ ਹੂੰ
ਖਾਸ ਕਰਕੇ ਹੁਣ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਜਿਹੜੇ ਆ ਰੀਤ ਕੌੜਾ ਅਤੇ ਉਹਦੇ ਹਸਬੈਂਡ ਕੁਲਬੀਰ ਕੌੜਾ ਹਰੀ ਨੇ, ਇਹ ਮੇਰੇ ਬਾਰੇ ਵੀ ਗਲਤ ਅਫਵਾਹਾਂ ਫੈਲਾ ਰਹੇ ਨੇ ਕਿ ਹੁਣ ਇਹ ਸਾਡੇ ਖਿਲਾਫ ਬੋਲਣ ਲੱਗ ਗਿਆ ਹੁਣ, ਕਿਉਂਕਿ ਪਹਿਲਾਂ ਨਾ ਤਾਂ ਵਿਚਾਰੇ ਜਿੰਨੇ ਵੀ ਸੀਗੇ ਸਾਡੇ ਪੀੜਤ ਲੋਕ ਉਹਨਾਂ ਦੀ ਗੱਲ ਮੀਡੀਆ ਦੇ ਵਿੱਚ ਗਈ, ਨਾ ਲੋਕਾਂ ਤੱਕ ਗਈ ਸੀ।
ਹੂੰ ਹੂੰ
ਜਿਸ ਦਿਨ ਦੀ ਆਪਣੀ ਜਥੇਬੰਦੀ ਇਸ ਮਸਲੇ ਦੇ ਵਿੱਚ ਆਈ ਆ, ਹਰ ਰੋਜ਼ ਪ੍ਰੈਸ ਕਾਨਫਰੰਸ ਹੁੰਦੀ ਦੂਜੇ ਤੀਜੇ ਦਿਨ, ਅਤੇ ਲੋਕਾਂ ਨੂੰ ਪਾਰਦਰਸ਼ੀ ਤਰੀਕੇ ਦੇ ਨਾਲ ਅਸੀਂ ਦੱਸ ਰਹੇ ਹਾਂ ਕਿ ਆਹ ਕੁਝ ਇਹਨਾਂ ਦਾ ਮਸਲਾ ਸੀ, ਇੰਨਾ ਕੁ ਹੱਲ ਹੋ ਗਿਆ, ਇੰਨਾ ਕੁ ਰਹਿ ਗਿਆ। ਜਿਹੜੀਆਂ ਗੱਲਾਂ ਹੋਰ ਵੀ ਕਈ ਇਸ ਚੱਕਰ ਦੇ ਵਿੱਚ ਆਉਂਦੀਆਂ ਨੇ ਕਿ ਪਹਿਲਾਂ ਜਿਹੜੇ ਕੁਝ ਸਾਥੀ ਇਕੱਠੇ ਹੋ ਕੇ ਇਹਨਾਂ ਲੋਕਾਂ ਦੀ ਲੜਾਈ ਲੜਨ ਲੱਗੇ ਸੀ ਅਤੇ ਵਿੱਚੋਂ ਜ ਰਸਤੇ ਦੇ ਵਿੱਚੋਂ ਪੈਸੇ ਇਕੱਠੇ ਕਰ ਲਏ, ਹਜ਼ਾਰ ਹਜ਼ਾਰ ਦੋ ਦੋ ਇਕੱਠੇ ਕਰਕੇ, ਉਹ ਲੋਕ ਵੀ ਮੈਂ ਅੱਜ ਵੀ ਉਹਨਾਂ ਗਰੁੱਪਾਂ ਦੇ ਵਿੱਚ ਜਿਹੜਾ ਸਾਡੇ ਬਣੇ ਹੋਏ ਗਰੁੱਪ ਪੀੜਤ ਲੋਕਾਂ ਦੇ, ਮੈਂ ਅੱਜ ਵੀ ਇੱਕ ਮੈਸੇਜ ਪਾਇਆ ਕਿ ਤੁਹਾਡੇ ਤੋਂ ਜਿਹੜੇ ਬੰਦਿਆਂ ਨੇ ਪੈਸੇ ਲਏ ਆ, ਕਾਹਦੇ ਵਾਸਤੇ ਲਏ ਆ, ਕਿੱਥੇ ਖਰਚੇ ਨੇ, ਉਹ ਸਾਨੂੰ ਸਾਰਿਆਂ ਨੂੰ ਦੱਸਿਆ ਜਾਵੇ।
ਹੂੰ
ਪਹਿਲੀ ਗੱਲ ਤਾਂ ਤੁਸੀਂ ਪੈਸੇ ਨਾ ਦਿਓ। ਪਿੱਛੇ ਜੇ ਜਦੋਂ ਸੁਹਾਣਾ ਸਾਹਿਬ ਦੇ ਵਿੱਚ ਸਾਡੀ ਮੀਟਿੰਗ ਹੋਈ ਅਤੇ ਸਾਡੇ ਇੱਕ ਸਾਥੀ ਕਹਿੰਦੇ ਵੀ ਮੀਡੀਆ ਵਾਲੇ ਪੈਸੇ ਲੈ ਕੇ ਆਉਂਦੇ ਨੇ, ਤਾਂ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਸਰ ਮੀਡੀਆ ਵਾਲਿਆਂ ਨੂੰ ਤੁਸੀਂ ਕਿਉਂ ਪੈਸੇ ਦਿੰਦੇ ਹੋ, ਕਿਉਂ ਪੈਸੇ ਲੈ ਕੇ?
ਹੂੰ ਹੂੰ ਹੂੰ
ਉਹ ਕਹਿੰਦੇ ਯਾਰ ਸਾਡੇ ਤੋਂ ਮੰਗਦੇ ਆ। ਮੈਂ ਕਿਹਾ ਵੀ ਮੈਨੂੰ ਤਕਰੀਬਨ ਦਸ ਬਾਰਾਂ ਸਾਲ ਹੋ ਗਏ ਚੰਡੀਗੜ੍ਹ ਦੇ ਵਿੱਚ ਆਉਂਦਿਆਂ ਨੂੰ, ਪ੍ਰੈਸ ਕਾਨਫਰੰਸ ਵੀ ਕਰਦੇ ਹਾਂ, ਕਿਸਾਨ ਭਵਨ ਦੇ ਵਿੱਚ ਐਸ ਕੇ ਐਮ ਦੇ ਵਿੱਚ ਸਾਡੀ ਜਥੇਬੰਦੀ, ਅਸੀਂ ਮੀਟਿੰਗਾਂ ਵੀ ਕਰਦੇ ਹਾਂ।
ਹੂੰ
ਸਾਡੇ ਤੋਂ ਕਦੇ ਪ੍ਰੈਸ ਨੇ ਕੋਈ ਪੈਸਾ ਨਹੀਂ ਮੰਗਿਆ, ਨਾ ਕੋਈ ਬੰਦਾ ਸਾਡੇ ਤੋਂ ਕਦੇ ਉਹਨਾਂ ਵਿਚਾਰਿਆਂ ਗਿਫਟ ਮੰਗੇ, ਨਾ ਕੋਈ ਇੱਦਾਂ ਦੀ ਗੱਲ ਹੀ ਹੈ ਨਹੀਂ।
ਹੂੰ
ਫਿਰ ਤੁਸੀਂ ਪੈਸੇ ਕਿਹਨਾਂ ਲੋਕਾਂ ਨੂੰ ਦੇ ਰਹੇ ਹੋ? ਤਾਂ ਉਹਨਾਂ ਬੰਦਿਆਂ ਨੇ ਸਾਨੂੰ ਕਿਹਾ ਯਾਰ ਸਾਡੇ ਬੰਦੇ ਹੈਗੇ ਨੇ, ਕੁਝ ਆਉਂਦੇ ਨੇ, ਉਹ ਪੈਸੇ ਲੈ ਕੇ ਆਉਂਦੇ। ਮੈਂ ਉਸ ਦਿਨ ਤੋਂ ਮਨਾ ਕਰਤਾ ਕਿ ਕਿਸੇ ਨੇ ਵੀ ਪ੍ਰੈਸ ਦੇ ਨਾਂ 'ਤੇ ਪੈਸੇ ਨਹੀਂ ਇਕੱਠੇ ਕਰਨੇ, ਨਾ ਕਿਸੇ ਨੇ ਪ੍ਰੈਸ ਵਾਲੇ ਵੀਰ ਕੋਈ ਮੰਗਦਾ ਵੀ ਆ ਦੇਣੇ ਨਹੀਂ।
ਹੂੰ
ਪਹਿਲੀ ਗੱਲ ਤਾਂ ਕੋਈ ਮੰਗਦਾ ਹੀ ਨਹੀਂ, ਸਾਡੇ ਤੋਂ ਅੱਜ ਤੱਕ ਕਿਸੇ ਨੇ ਪੈਸਾ ਨਹੀਂ ਮੰਗਿਆ।
ਹੂੰ
ਉਸ ਦਿਨ ਤੋਂ ਬਾਅਦ ਤੁਸੀਂ ਇਹ ਦੇਖੋ, ਤਿੰਨ ਚਾਰ ਹਜ਼ਾਰ ਰੁਪਏ ਇੱਕ ਪ੍ਰੈਸ ਕਾਨਫਰੰਸ ਦਾ ਖਰਚਾ ਕੱਢਿਆ ਜਾਂਦਾ ਸੀ ਉਹਨਾਂ ਲੋਕਾਂ ਤੋਂ ਇਕੱਠੇ ਕਰਕੇ ਕਿ ਪ੍ਰੈਸ ਨੂੰ ਪੈਸੇ ਦੇਣੇ ਨੇ, ਪ੍ਰੈਸ ਵਾਲੇ ਮੰਗਦੇ ਨੇ। ਜਿਸ ਦਿਨ ਦੇ ਅਸੀਂ ਇਸ ਗੱਲ ਦੇ ਵਿੱਚ ਆਏ, ਅਸੀਂ ਕਿਸੇ ਪ੍ਰੈਸ ਵਾਲੇ ਵੀਰ ਨੇ ਨਾ ਸਾਡੇ ਤੋਂ ਕਦੇ ਮੰਗਿਆ ਵੀ ਨਹੀਂ ਤੇ ਨਾ ਅਸੀਂ ਕਿਸੇ ਨੂੰ ਦਿੱਤਾ।
ਹੂੰ
ਤੇ ਮੈਂ ਉਹਨਾਂ ਸਾਥੀਆਂ ਨੂੰ ਰੋਕਤਾ, ਮੈਂ ਕਿਹਾ ਕਿਸੇ ਨੇ ਪੈਸਾ ਨਹੀਂ ਲੈਣਾ, ਖਾਸ ਕਰ ਪ੍ਰੈਸ ਦੇ ਨਾਂ ਤੇ। ਉਹ
ਟਰੈਵਲ ਏਜੰਟ ਰੀਤ ਕੌੜਾ, ਕੁਲਬੀਰ ਕੌੜਾ ਦੇ ਵਿਰੋਧ ਦੇ ਵਿੱਚ ਸੀਐਮ ਘੇਰਨ ਦਾ ਐਲਾਨ ਤਾਂ ਤੁਸੀਂ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਤੁਹਾਡਾ ਪੱਖ ਕਿਸਾਨ ਜਥੇਬੰਦੀਆਂ ਪੂਰਨਗੀਆਂ ਇਸ ਮਸਲੇ ਦੇ ਉੱਪਰ?
ਜੀ ਨਹੀਂ, ਬਿਲਕੁਲ। ਮੈਨੂੰ ਬਹੁਤ ਸਾਰੇ ਸਾਡੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਥੇਬੰਦੀਆਂ ਦੇ ਆਗੂ ਨੇ, ਕਾਫੀ ਆਗੂਆਂ ਨੇ ਸਾਨੂੰ ਫੋਨ ਕਰਕੇ ਮੈਨੂੰ ਕਿਹਾ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ, ਜਦੋਂ ਵੀ ਤੁਹਾਨੂੰ ਲੋੜ ਪੈਂਦੀ ਹੈ, ਤੁਸੀਂ ਸੀ ਐਮ ਦਾ ਘਿਰਾਓ ਕਰਨਾ ਆ ਜਾਂ ਕੋਈ ਹੋਰ ਪ੍ਰੋਗਰਾਮ ਉਲੀਕਦੇ ਹੋ ਤੁਸੀਂ ਚੰਡੀਗੜ੍ਹ ਦੇ ਵਿੱਚ ਇਹਨਾਂ ਪੀੜਤ ਲੋਕਾਂ ਦੇ ਭਲੇ ਵਾਸਤੇ, ਤਾਂ ਅਸੀਂ ਨਾਲ ਖੜਾਂਗੇ।
ਹੂੰ ਹੂੰ
ਸੰਯੁਕਤ ਮੋਰਚੇ ਦੇ ਬਹੁਤ ਸਾਰੇ ਆਗੂ ਨੇ ਜਿਹੜੇ ਬਹੁਤ ਸੁਲਝੇ ਹੋਏ ਤੇ ਸਿਆਣੇ ਨੇ, ਉਹ ਸਾਡੇ ਨਾਲ, ਕਿਉਂਕਿ ਅਸੀਂ ਲੋਕਾਂ ਦੇ ਨਾਲ ਖੜਦੇ ਹਾਂ, ਅਸੀਂ ਉਹਨਾਂ ਦੀਆਂ ਲੜਾਈਆਂ ਜਿੱਥੇ ਵੀ ਹੁੰਦੇ, ਜਿੱਥੇ ਹੱਕ ਦੀ ਗੱਲ ਆਉਂਦੀ ਆ, ਜਿੱਥੇ ਲੋਕਾਂ ਦੇ ਹੱਕ ਮਾਰਨ ਦੀ ਗੱਲ ਆਉਂਦੀ ਆ, ਉੱਥੇ ਅਸੀਂ ਸਾਰੇ ਇੱਕ ਹੁੰਦੇ ਹਾਂ।
ਹੂੰ ਹੂੰ
ਬੇਸ਼ੱਕ ਸਾਡੀਆਂ ਜਥੇਬੰਦੀਆਂ ਦੇ ਨਾਮ ਅਲੱਗ-ਅਲੱਗ ਨੇ, ਜਥੇਬੰਦੀਆਂ ਦੇ ਆਗੂ ਅਲੱਗ-ਅਲੱਗ ਨੇ, ਪਰ ਅਸੀਂ ਜਦੋਂ ਇੱਦਾਂ ਦੀ ਲੋਕਾਂ ਦੀ ਲੜਾਈ ਦੀ ਗੱਲ ਆਉਂਦੀ ਤਾਂ ਅਸੀਂ ਇਕੱਠੇ ਹੋ ਕੇ ਲੜਦੇ ਹਾਂ।
ਹੂੰ ਬਿਲਕੁਲ। ਹਾਲ ਦੇ ਵਿੱਚ ਇਮੀਗ੍ਰੇਸ਼ਨ ਦੇ ਮਸਲਿਆਂ ਨੂੰ ਲੈ ਕੇ ਤੇ ਖਾਸ ਕਰ ਕੁਲਬੀਰ ਕੌੜਾ ਤੇ ਰੀਤ ਕੌੜਾ ਜਿਹੜੇ ਨਾਮੀ ਟਰੈਵਲ ਏਜੰਟ ਨੇ, ਉਹਨਾਂ ਦੇ ਵੱਲੋਂ ਅਰਬਾਂ ਦੇ ਹਿਸਾਬ ਦੇ ਨਾਲ ਹਜ਼ਾਰਾਂ ਲੋਕਾਂ ਦੇ ਕੋਲੋਂ ਜਿਹੜਾ ਠੱਗੀ ਮਾਰੀ ਜਾਂਦੀ ਹੈ, ਤਾਂ ਇਸੇ ਮਸਲੇ ਨੂੰ ਖਾਸ ਕਰ ਬਾਈ ਸੁੱਖ ਗਿੱਲ ਹੋਣਾ ਨੇ ਆਵਾਜ਼ ਨੂੰ ਬੁਲੰਦ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਾਬਲੇ ਗੌਰ ਰਹੇਗਾ ਕਿ ਇਸ ਮਸਲੇ ਦੇ ਸਿੱਟੇ ਕਿਸ ਤਰੀਕੇ ਦੇ ਹੋ ਸਕਦੇ ਨੇ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਮਸਲਿਆਂ ਦੇ ਬਾਬਤ ਵਿਸ਼ੇਸ਼ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।